ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਤੀਜਾ। ਏ ਮਨ ਮੇਰਿਆ ਆਵਾ ਗਾਉਣ ਸੰਸਾਰ, ਅੰਤ ਸੱਚ ਨਬੇੜਾ ਰਾਮ। ਆਪੇ ਸੱਚਾ ਬਖਸ਼ ਲਈ, ਫਿਰ ਹੋਏ ਨਾ ਫੇਰਾ ਰਾਮ। ਏ ਮਨ ਮੇਰਿਆ ਆਵਾ ਗਾਉਣ ਸੰਸਾਰ, ਅੰਤ ਸੱਚ ਨਬੇੜਾ ਰਾਮ। ਆਪੇ ਸੱਚਾ ਬਖਸ਼ ਲਈ, ਫਿਰ ਹੋਏ ਨਾ ਫੇਰਾ ਰਾਮ। ਫਿਰ ਹੋਏ ਨਾ ਫੇਰਾ, ਅੰਤ ਸੱਚ ਨਬੇੜਾ। ਗੁਰਮੁਖ ਮਿਲੈ ਵਡਿਆਈ, ਸਾਚਾ ਰੰਗ ਰਾਤੇ ਸਹਜੇ ਮਾਤੇ, ਸਹਜੇ ਰਹਾ ਸਮਾਈ। ਸੱਚਾ ਮਨ ਭਾਇਆ ਸਾਚ ਵਸਾਇਆ, ਸ਼ਬਦ ਰਤੀ ਅੰਤ ਨਵੇਰਾ। ਨਾਨਕ ਨਾਮ ਰਤੀ ਸੇ ਸੱਚ ਸਮਾਣੇ, ਬਾਹਰ ਨਾ ਭਵ ਜਲ ਫੇਰਾ। ਮਾਇਆ ਮੋਹ ਸਭ ਬਰਲ ਹੈ, ਦੂਜਾ ਭਾਈ ਖੁਆਈ ਰਾਮ। ਮਾਤਾ ਪਿਤਾ ਸਭ ਹੇਤ, ਹੇਤੀ ਪਲਚਾਈ ਰਾਮ। ਹੇਤੀ ਪਲਚਾਈ ਪਰਬ ਕਮਾਈ, ਮੇਟ ਨ ਸਕਾ ਕੋਈ।
ਜਿਨ ਸ੍ਰੇਸ਼ਟ ਸਾਜੇ ਸੋ ਕਰ ਵੇਖਾ, ਤਿਸ ਜੀਵੜਾ ਅਵਰ ਨਾ ਕੋਈ। ਮਨ ਮੁਖ ਅੰਧਾ ਤਪ ਤਪ ਖਪਾ, ਬਿਨ ਸ਼ਬਦਾ ਸਾਂਤ ਨ ਆਈ। ਨਾਨਕ ਬਿਨ ਨਾਵਾ ਸਭ ਕੋਈ ਭੁੱਲਾ, ਮਾਇਆ ਮੋਹਿ ਖੁਆਈ। ਇਹੋ ਜਗ ਜਲਤਾ ਦੇਖ ਕਾ, ਭਜ ਪਈ ਹਰ ਸਰਣਾਈ ਰਾਮ। ਅਰਦਾਸ ਕਰੀ ਗੁਰ ਪੂਰੇ ਆਗੈ, ਰਖ ਲੇਵੋ ਦਿਓ ਵਡਾਈ ਰਾਮ। ਰਖ ਲੇਵੋ ਸ਼ਰਣਾਈ ਹਰ ਨਾਮ ਵਡਾਈ। ਤੁਧ ਜੀਵੜ ਅਵਰ ਨਾ ਦਾਤਾ, ਸੇਵਾ ਲਾਗੀ ਸੇ ਵਡ ਭਾਗੀ। ਜੁਗ ਜੁਗ ਏਕੋ ਦਾਤਾ, ਸੇਵਾ ਲਾਗੀ ਸੇ ਵਡ ਭਾਗੀ। ਜੁਗ ਜੁਗ ਏਕੋ ਜਾਤਾ, ਜਤ ਸਤ ਸੰਜਮ ਕਰਮ ਕਮਾਵੈ, ਬਿਨ ਗੁਰ ਗਤ ਨਹੀਂ ਪਾਈ। ਨਾਨਕ ਤਿਸਨੋ ਸ਼ਬਦ ਬੁਝਾਈ, ਜੋ ਜਾਏ ਪਵੈ ਹਰ ਸਰਣਾਈ। ਜੋ ਹਰ ਮਤ ਦੀ ਸਾ ਉਪਜੈ, ਹੋਰ ਮਤ ਨ ਕਾਈ ਰਾਮ। ਅੰਤਰ ਬਾਰ ਏਕ ਤੂੰ, ਆਪੇ ਦੇ ਬੁਝਾਈ ਰਾਮ। ਆਪੇ ਦੇ ਬੁਝਾਈ ਅਵਰ ਨ ਪਾਈ। ਗੁਰਮੁਖ ਹਰ ਰਸ ਚਾਖਿਆ, ਦਰ ਸਾਚਾ ਸਦਾ ਸਾਚਾ, ਸਾਚਾ ਸ਼ਬਦ ਸੁਭਾਖਿਆ। ਘਰ ਮਹਿ ਨਿਜ ਘਰ ਪਾਇਆ, ਸਤਿਗੁਰ ਦੀ ਵਡਾਈ। ਨਾਨਕ ਜੋ ਨਾਮ ਰਤੇ ਸੇ ਮਹਿਲ ਪਾਇਆ ਮਤ ਪਰਵਾਣ ਸੱਚ ਸਾਈ। ਘਰ ਮਹਿ ਨਿਜ ਘਰ ਪਾਇਆ, ਸਤਿਗੁਰ ਦੀ ਵਡਾਈ। ਨਾਨਕ ਜੋ ਨਾਮ ਰਤੇ ਸੇਈ ਮਹਿਲ ਪਾਇਆ ਮਤ ਪਰਵਾਣ ਸੱਚ ਸਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।